Hoshiarpur ਤੋਂ ਟਾਂਡਾ ਰੋਡ ਤੇ ਸਥਿਤ ਪਿੰਡ ਗੀਗਨੋਵਾਲ ਪੁਲ ਨਜ਼ਦੀਕ ਜੰਗਲਾਤ ਵਿਭਾਗ ਦੇ ਬਾਈ ਤੋਂ ਪੱਚੀ ਦਰੱਖਤ ਚੋਰੀ ਵੱਢਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪੇਸ਼ ਹੈ ਇੱਕ ਰਿਪੋਰਟ।
ਉਹਨਾਂ ਪਾਪਾ ਦੀਆਂ ਇਹੀ ਕੰਮ ਆ।
ਕਿੱਦਾਂ?
ਸਾਡਾ ਤਾਂ ਇਹੀ ਕੰਮ ਆ, ਬਿਨਾਂ ਮਤਲਬ ਤੋਂ ਕਹਿ ਦੇ ਬੰਦੇ ਨੂੰ ਚੋਰ ਆ।
ਤੇ ਚੋਰ ਚੋਰਾਂ ਨੇ ਚੋਰੀ ਕਰਨੀ, ਹੋਰ ਕੀ ਕਰਨ?
ਤੂੰ ਬਣਾ ਲੈ ਜਿੱਦਾਂ ਮਰਜ਼ੀ ਬਣਾ ਬਣਾ ਤੂੰ ਜਿੰਨਾ ਜਿੱਦਾਂ
ਆ ਬੰਦਾ ਜ਼ਿਆਦਾ ਟੱਪਦਾ ਜੀ। ਆ ਇਹਨਾਂ ਦੀਆਂ ਬ- ਜਨਾਨੀਆਂ ਆ, ਇਹ ਮੋਹਰੇ ਕਰਦੇ ਆ ਇਹਨਾਂ ਨੂੰ ਜਨਾਨੀਆਂ ਨੂੰ। ਆ ਇਹਨਾਂ ਨੇ ਸਾਰਾ ਜੰਗਲਾਤ ਮਹਿਕਮੇ ਦਾ ਦਰਖਤ ਵੱਢਿਆ ਜੀ। ਆ ਸਾਰੇ ਆ ਸਾਰੇ ਹੀ ਦਰਖਤ ਵੱਢੇ ਆ, ਦੇਖ ਲਓ ਜੀ। ਆ ਦੇਖ ਲਓ, ਆ ਵੱਡੀ ਹਾਰੀ ਦਰਖਤ ਵੱਢਿਆ। ਆ ਚੋ ਦਾ ਚੋ ਦੇ ਵਿੱਚੋਂ ਸਾਰੇ ਦਰਖਤ ਵੱਢੇ ਇਹਨਾਂ ਨੇ। ਮੁੜ ਕੇ ਜੀ ਇਹ ਬੱਤ ਸਲੂਕੀ ਕਰਦੀਆਂ ਜਨਾਨੀਆਂ ਇਹਨਾਂ ਦੀਆਂ ਮੋਹਰੇ ਹੋ ਕੇ।
ਇੱਕ ਮਿੰਟ ਖੜ ਜਾ, ਠੰਡਾ ਠੰਡਾ ਮੰਗਾਉਣੇ ਤੇਰੇ।
ਸਰ ਇੱਕ ਮਿੰਟ। ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕਿਹੜਾ ਏਰੀਆ ਜੀ ਇਹ?
ਇਹ ਪਿੰਡ ਫਤਿਹਪੁਰ ਜੀ।
ਇਹ ਪੈਂਦਾ ਕੱਚ ਥਾਣਾ ਕਿਹੜਾ ਪੈਂਦਾ ਜੀ?
ਇਹ ਥਾਣਾ ਬੁੱਲੋਵਾਲ ਜੀ।
ਇਹ ਕੀ ਮਾਮਲਾ ਜੀ ਇਹ?
ਇਹ ਮਾਮਲਾ ਜਗਰਾਤ ਦੇ ਦਰਖਤ ਹੈ ਜੀ ਇਹੋ। ਤਾਂ ਇਹ ਦੇਖੋ ਟਾਹਲੀ, ਕਾਲੀ ਸ਼ਾਹ ਟਾਹਲੀ ਆ ਦੇਖੋ ਬਈ, ਬਹੱਤਰ ਇੰਚ ਇਹਦਾ ਲਪੇਟ ਆ ਜੀ। ਤਾਂ ਇਹ ਚੋਰੀ ਵੱਢੀ ਗਈ ਆ ਵੱਢਦਿਆਂ ਨੂੰ ਗੁੱਜਰ, ਤਾਂ ਇਹਦਾ ਸਮਾਨ ਵੀ ਜਿਹੜਾ ਛਾਪੇ ਛੁਪੇ ਜਾਂ ਹੋਰ ਆ ਲੱਦ ਕੇ ਲੈ ਜਾਂਦੇ ਪਏ ਸੀ, ਉਹਨਾਂ ਦਾ ਰੋਕਿਆ ਗਿਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਇਹ ਵੱਢ ਰਹੇ?
ਅਸੀਂ ਸਫਾਈ ਕਰਾਉਂਦੇ ਸੀ ਚੋਰੀ ਜੀ।
ਕੱਲ੍ਹ ਹੀ ਤੁਸੀਂ ਗੱਲ ਹੀ
ਇੱਥੇ ਸਾਡੇ ਲਾਗੇ ਡੇਰਾ ਆ ਜੀ, ਧਨੋਤੇ ਚ ਠੇਰੇ ਆ, ਨਾਲ ਹੀ ਸਫਾਈ ਕਰਾਉਂਦੇ ਸਫਾਈ ਕਰਾਉਂਦੇ ਆ ਤੇ ਉਹ ਲੱਦ ਕੇ ਲੋਡ ਕਰਕੇ ਲੈ ਜਾਂਦੇ ਸੀਗੇ ਜੀ। ਦੋ ਟਰਾਲੀਆਂ ਪਹਿਲਾਂ ਲੈ ਕੇ ਲੋਡ ਕਰਕੇ, ਤੀਜੀ ਟਰਾਲੀ ਫਿਰ ਅਸੀਂ ਜਦ ਦੇਖਿਆ ਦਰਖਤ ਵੱਢੇ ਹੋਆ, ਅਸੀਂ ਰੋਕਿਆ ਉਹਨਾਂ ਨੂੰ। ਰੋਕ ਕੇ ਪੁੱਛਿਆ ਤਾਂ ਕਦੀ ਕਿਸੇ ਦਾ ਨਾਂ ਲਈ ਜਾਂਦੇ, ਸਾਨੂੰ ਉਹਨੇ ਕਿਹਾ ਜੀ ਵੱਢ ਲਾ, ਸਾਨੂੰ ਉਹਨੇ ਕਿਹਾ ਵੱਢ ਲਾ।
ਉਹ ਰਹਿੰਦੇ ਕਿੱਥੇ ਆ ਗੁੱਜਰ ਜੀ?
ਇੱਥੇ ਆ ਫੋਕਲ ਪਿੰਡ ਤੇ ਰਹਿੰਦੇ, ਪੜੋਲੀ ਮੈਲ 'ਚ ਜੀ, ਮੰਡੀ ਕੋਲ ਜੀ।
ਠੀਕ ਹੈ ਜੀ। ਫਿਰ ਪੁੱਛਿਆ ਤੀ ਫੇਰ ਕੀ ਕਹਿੰਦੇ ਜੀ ਉਹ?
ਹਾਂ ਹਾਂਜੀ, ਉਹ ਫਿਰ ਕੁੜੀ ਵੀਡੀਓ ਬਣਾਉਂਦੀ ਸੀ ਸਾਡੀ ਵੀ ਦਰਖਤਾਂ ਦੀ ਵੱਢਿਆਂ ਦੀ ਵੀਡੀਓ ਬਣਾ ਕੇ ਵੀ ਦਫ਼ਤਰ ਵੀ ਉਹਨਾਂ ਨੂੰ ਭੇਜਦੇ ਆ ਫੋਰੈਸਟ ਵਾਲਿਆਂ ਨੂੰ। ਤਾਂ ਜਿਹੜੇ ਵੀਡੀਓ ਬਣਾਉਂਦੇ ਵੀਡੀਓ ਬਣਾਉਂਦੇ ਨਾ, ਉਹਨੀ ਗੁੱਜਰਾਂ ਨੇ ਸੀਗੇ ਗੁੱਜਰ, ਤਾਂ ਦੋ ਗੁੱਜਰ ਸੀ ਜਾਂ ਦੋ ਗੁੱਜਰਨੀਆਂ ਸੀਗੀਆਂ ਜੀ। ਤਾਂ ਉਹਨੇ ਕੁੜੀ ਨਾਲ ਹੱਥੋਂ ਪਾਈ ਉਹ ਪਏ, ਕੁੜੀ ਦਾ ਮੋਬਾਈਲ ਖੋਹ ਲਿਆ ਉਹਨੇ ਵੀਡੀਓ ਬਣਾਉਂਦੀ ਦਾ। ਤਾਂ ਉਹਨਾਂ ਹੱਥੋਂ ਪਾਈ ਹੋਈ ਜਦ ਨੂੰ ਫਿਰ ਸਾਨੂੰ ਪਤਾ ਲੱਗ ਗਿਆ, ਅਸੀਂ ਆਏ ਤਾਂ ਫਿਰ ਅਸੀਂ ਆਣ ਕੇ ਫਿਰ ਰੋਕਿਆ ਉਹਨਾਂ ਨੂੰ। ਫਿਰ ਫੋਰੈਸਟ ਵਾਲਿਆਂ ਨੇ ਫੋਨ ਕੀਤਾ, ਦਫ਼ਤਰੋਂ ਬੰਦੇ ਆਏ ਫਿਰ। ਤਾਂ ਫਿਰ ਆਣ ਹਾਂਜੀ ਬੂਟੇ ਦੇਖੇ ਤਾਂ ਕਿੰਨੇ ਹੋਏ ਟੋਟਲ ਹੈ?
ਕਿੰਨੇ ਕੁ ਬੂਟੇ ਆ ਵੈਸੇ ਜਿੰਨੇ ਵੱਡੇ, ਕਿੰਨੇ ਕੁ ਦਰਖਤ ਵੱਢੇ ਗਏ ਆ?
ਚੌਦਾਂ ਬੂਟੇ ਹੋਏ ਜੀ। ਇਹ
ਇਹ ਇਹਦੇ ਸੰਬੰਧੀ ਕੋਈ ਫੋਰੈਸਟ ਡਿਪਾਰਟਮੈਂਟ ਨੇ ਕੋਈ ਐਕਸ਼ਨ ਲਿਆ ਕੋਈ?
ਐਕਸ਼ਨ ਹੁਣ ਆਇਓ ਆ ਮ- ਮੁਲਾਜ਼ਮ ਉਹਨਾਂ ਦੇ ਮਿੱਚਣ ਆਇਓ ਜੀ, ਉਹ ਵੀ ਗਿਣਤੀ ਕਰਨ ਆਇਓ ਆ। ਗਿਣਤੀ ਕਰਕੇ ਤਾਂ ਹੁਣ ਕਰੂਗੇ ਉਹ।